ਵੋਟਾਂ ਦਾ ਬਾਕੀ ਕੋਈ ਨਹੀਂ ਪੁੱਛਦਾ।
ਅੱਛਾ ਜੀ।
ਜੇ ਪੁੱਛਣ ਤਾਂ ਅੱਜ ਤਾਈਂ ਹੁੰਦਾ ਹੀ ਨਾ, ਸੰਨ ਸੰਤਾਲੀ ਦਾ ਇਹ ਹਾਲ ਹੈ ਇੱਥੇ।
ਅੱਛਾ ਸਾ ਜੀ।
ਯੂ ਪੀ ਨਾਲੋਂ ਮਾੜਾ ਹਾਲਾਤ ਹੈ ਇੱਥੇ ਦਾ।
ਨਹੀਂ।
ਮੈਂ ਕਹਿੰਦਾ ਵੀ ਸੰਨ ਸੰਤਾਲੀ ਤੋਂ ਬਾਅਦ ਕੋਈ ਆਜ਼ਾਦੀ ਮਿਲੀ ਨਹੀਂ ਸਾਨੂੰ।
ਅੱਛਾ ਜੀ।
ਮੈਂ ਡੀਸੀ ਸਾਹਿਬ ਨੂੰ ਇਹੋ ਸਵਾਲ ਕੀਤਾ, ਮੈਂ ਕਿਹਾ ਸਰ ਮੈਂ ਉੱਥੇ ਜਨਮ ਲੈ ਲਿਆ ਪਰ ਮੈਨੂੰ ਅੱਜ ਤੱਕ ਇਹੋ ਹੀ ਨਹੀਂ ਪਤਾ ਲੱਗਾ ਵੀ ਇਹ ਪਿੰਡ ਕਿ ਕਿਹੜੀ ਸਟੇਟ ਦਾ ਜਿਹਦਾ ਸੁਧਾਰ ਨਹੀਂ ਹੋ ਸਕਿਆ। ਦੱਸੋ, ਜਿੱਥੇ ਮਤਲਬ ਕੋਈ ਸੁਵਿਧਾ ਹੀ ਨਹੀਂ ਹੈ ਉੱਥੇ ਅਪੀਲ ਤਾਂ ਕਰਨਾ ਹੀ ਹੈ।
ਗਲਤ ਜਗ੍ਹਾ ਜਨਮ ਲੈ ਲਿਆ।
ਗਲਤ ਜਗ੍ਹਾ ਜਨਮ ਲੈ ਲਿਆ। ਹਾਂ, ਕੋਈ ਵੀ ਸੁਵਿਧਾ ਨਹੀਂ ਹੈ ਇੱਥੇ, ਸਿਰਫ ਇੱਕ ਆਬ ਹਵਾ ਤੋਂ ਬਗੈਰ ਕੋਈ ਸੁਵਿਧਾ ਨਹੀਂ ਹੈ। ਹਾਂਜੀ ਹਾਂਜੀ। ਜੇ ਮਤਲਬ ਖਾਣ ਨੂੰ ਨਹੀਂ ਚਾਹੀਦਾ ਲੱਭਦਾ, ਲਾਉਣ ਨੂੰ ਨਹੀਂ ਚਾਹੀਦਾ ਲੱਭਦਾ, ਫਿਰ ਕੀ ਕਰਨਾ?
ਜੇ ਖਾਣ ਲਈ ਜਦੋਂ ਨਿਆਣਾ ਨਿੱਕਾ ਹੁੰਦਾ ਔਖਾ ਹੁੰਦਾ ਨਾ।
ਔਖਾ ਹੁੰਦਾ ਫਿਰ ਗੱਡੀਆਂ ਮੋਟਰਾਂ 'ਚ ਜਾਣਾ ਆਉਣਾ ਹੈ ਹੀ ਨਹੀਂ।
ਪਿੰਡ 'ਚ ਕੋਈ ਹਸਪੀਟਲ ਹੈ ਨਹੀਂ ਤੇ
ਤੇ ਮਨੋਤੇ ਕਰਾਉਣਾ ਪੈਂਦਾ, ਛੋਟੇ ਛੋਟੇ ਬੱਚੇ ਜਿਹੜੇ ਉਹ ਜਨਾਨੀਆਂ ਨੂੰ ਲੈ ਕੇ ਜਾਣਾ ਪੈਂਦਾ ਖੱਡ 'ਚੋਂ।
ਖੱਡ 'ਚੋਂ।
ਹਾਂ, ਟੀਕੇ।
ਭਾਜੀ ਇੱਧਰ ਤਾਂ ਘਰਾਂ ਨੂੰ ਜਾਣਾ ਔਖਾ ਨਾ ਫੇ।
ਹਾਂਜੀ, ਔਖਾ ਜੀ। ਦੇਖੋ ਜੀ, ਰਾਤ ਨੂੰ ਤਾਂ ਔਖਾ ਜੀ।
ਬੱਚੇ ਸਾਡੇ ਤਿੰਨ ਕਿਲੋਮੀਟਰ ਤੁਰ ਕੇ ਜਾਂਦੇ ਆ ਦੂਏ ਧਰਮ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਇੱਕ ਨਵਾਂ ਬਲੌਗ। ਅਸੀਂ ਜਾ ਰਹੇ ਜੀ ਪਿੰਡ ਦੇਹਰੀਆਂ, ਉਹ ਵੀ ਪੰਜਾਬ ਦਾ ਹਿੱਸਾ ਆ। ਤੇ ਜਦੋਂ ਅਸੀਂ ਹੁਣ ਅੱਗੇ ਜਾਵਾਂਗੇ ਤਾਂ ਤੁਸੀਂ ਦੇਖ ਲਿਓ ਕਿੱਦਾਂ ਇਹ ਉੱਥੇ ਧੁੱਪ ਚੜੀ ਹੋਊਗੀ ਜਾਂ ਸਾਫ਼ ਹੋਊਗਾ ਮੌਸਮ। ਇੱਦਾਂ ਜਾਂਦੇ ਆ ਬਲੌਗ ਬਣਾਉਣ ਵਾਸਤੇ। ਆਹ ਆ ਸਾਡੀ ਜ਼ਿੰਦਗੀ ਬਲੌਗਰਾਂ ਦੀ, ਸੌਖੇ ਨਹੀਂ ਤਾਂ ਤੁਹਾਡੇ ਤੱਕ ਬਲੌਗ ਪੁੱਜਦੇ। ਇੰਨੀ ਠੰਡ ਦੇ ਵਿੱਚ ਜਾਣਾ ਪੈਂਦਾ ਆ ਤੁਹਾਨੂੰ ਬਲੌਗ ਦਿਖਾਉਣ ਵਾਸਤੇ। ਠੀਕ ਆ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਦੇਖ ਰਹੇ ਹੋ। ਲੋ ਦੋਸਤੋ, ਇਹ ਪੰਜਾਬ ਤੋਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਖੜੇ ਆ, ਪਿੰਡ ਥਾਣਾ ਦੇ ਵਿੱਚ। ਇਹ ਪਿੱਛੇ ਤੁਸੀਂ ਵੀਡੀਓ 'ਚ ਦੇਖਿਆ ਕਿ ਸਟਾਰਟਿੰਗ ਦੇ ਵਿੱਚ ਕਿੰਨੀ ਧੁੰਦ ਸੀ, ਪਰ ਇਹ ਪਹਾੜੀ ਏਰੀਆ ਆ। ਇਸ ਪਹਾੜੀ ਏਰੀਆ 'ਚ ਧੁੱਪ ਵੀ ਆ ਤੇ ਠੰਡ ਵੀ ਨਾ ਮਾਤਰ ਵਾ। ਜਿਸ ਪਿੰਡ ਦੇ ਵਿੱਚ ਅਸੀਂ ਚੱਲੇ ਹਾਂ ਅੱਜ, ਪੰਜਾਬ ਦਾ ਇੰਨਾ ਕੁ ਬਦਨਸੀਬ ਪਿੰਡ ਵਾ, ਇਸ ਪਿੰਡ ਨੂੰ ਪੱਕਾ ਰਸਤਾ ਨਹੀਂ ਜਾਂਦਾ। ਸਾਨੂੰ ਇਸ ਖੱਡ ਥਾਣੀ ਜਾਣਾ ਪਊਗਾ। ਜਿਹੜੀ ਤੁਸੀਂ ਇਹ ਖੱਡ ਦੇਖ ਰਹੇ ਹੋ, ਇਹੀ ਖੱਡ ਸਾਨੂੰ ਅੱਗੇ ਤੱਕ ਲੈ ਕੇ ਜਾਊਗੀ ਜਿੱਥੇ ਅਸੀਂ ਪਿੰਡ ਨੂੰ ਪੁੱਜਣਾ ਆ। ਤੇ ਚੱਲਦੇ ਹਾਂ ਦੋਸਤੋ, ਅੱਗੇ ਜਾ ਕੇ ਗੱਲਬਾਤ ਕਰਾਂਗੇ। ਤੇ ਆਹ ਦੇਖ ਲਓ ਪਾਣੀ, ਇਸੇ ਪਾਣੀ ਦੀ ਸਟਾਰਟਿੰਗ ਇਸ ਪਿੰਡ ਦੀ ਹੁੰਦੀ ਆ। ਇਹ ਖੱਡ ਵਾ, ਇਹ ਬਾਰਾਂ ਮਹੀਨੇ ਪਾਣੀ ਐਦਾਂ ਹੀ ਇਸ ਖੱਡ 'ਚੋਂ ਚੱਲਦਾ ਆ। ਇਹ ਥਾਣੇ ਪਿੰਡ ਦੀ ਖੱਡ ਵਾ ਤੇ ਇਹ ਉਹ ਪਿੰਡ ਵਾ ਜਿਹੜੇ ਪਿੰਡ ਲੋਕਾਂ ਦੀ ਨਿਗਾਹ ਤੋਂ ਬਹੁਤ ਦੂਰ ਵਾ ਤੇ ਆਮ ਬੰਦਾ ਇੱਥੇ ਪੁੱਜਣ ਦੀ ਕੋਸ਼ਿਸ਼ ਤੱਕ ਨਹੀਂ ਕਰ ਸਕਦਾ। ਰੀਜ਼ਨ, ਪਿੰਡ ਨੂੰ ਜਾਣ ਵਾਸਤੇ ਕੋਈ ਵੀ ਰਸਤਾ ਨਹੀਂ ਹੈਗਾ। ਪਾਣੀ ਖੱਡ ਇੱਦੇ ਕ੍ਰੋਸ ਕਰਕੇ ਇਹ ਪਿੰਡ ਦੇ ਲੋਕ ਜਾਂਦੇ ਆ। ਤੇ ਇਹ ਨਹੀਂ ਹੈਗਾ ਕਿ ਕੋਸ਼ਿਸ਼ ਨਹੀਂ ਕੀਤੀ ਸਰਕਾਰ ਨੇ ਰਸਤਾ ਬਣਾਉਣ ਵਾਸਤੇ, ਕੋਸ਼ਿਸ਼ ਕੀਤੀ ਇੱਕ ਪਹਾੜਾਂ ਦੇ ਵਿੱਚੋਂ ਇੱਥੇ ਰਸਤਾ ਬਣਾਉਣ ਦੀ ਕੋਸ਼ਿਸ਼ ਕੀਤੀ, ਬਟ ਪਹਾੜਾਂ 'ਚੋਂ ਰਸਤਾ ਬਣਾਉਣਾ ਸਹੀ ਡਿਸੀਜ਼ਨ ਨਹੀਂ ਸੀਗਾ, ਤਾਂ ਪਹਾੜ ਉਦੋਂ ਥੱਲੇ ਡਿੱਗਦੇ ਗਏ ਤੇ ਉਹਦੇ ਕਰਕੇ ਜਿਹੜਾ ਰਸਤਾ ਆ ਉਹ ਵੀ ਖਰਾਬ ਹੋ ਗਿਆ। ਤੇ ਇਹ ਜਿਹੜੇ ਪਹਾੜ ਆ ਤਕਰੀਬਨ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹ ਪਹਾੜਾਂ ਦੇ ਵਿੱਚ, ਪਹਾੜਾਂ ਦੇ ਉੱਪਰ ਮੁਸਲਮਾਨ ਭਾਈਚਾਰੇ ਦੇ ਘਰ ਹੁੰਦੇ ਸੀ, ਜਿਹੜੇ ਅੱਜ ਵੀ ਉੱਥੇ ਖੰਡਰ ਬਣੇ ਪਏ ਆ। ਤੇ ਆਪਾਂ ਜਲਦੀ ਬਲੌਗ ਲੈ ਕੇ ਉਹ ਵੀ ਆਵਾਂਗੇ। ਤੇ ਇਹ ਖੱਡਾਂ ਦੇ ਵਿੱਚੋਂ ਲੰਘ ਕੇ ਤੁਸੀਂ ਜਿਹੜਾ ਕੂਕਾਨੇਟ ਦੀਆਂ ਸੋਹਣੀਆਂ ਵਾਦੀਆਂ ਦਾ ਨਜ਼ਾਰਾ ਲੈਂਦੇ ਆ, ਉਹ ਇਹ ਖੱਡਾਂ 'ਚੋਂ ਜਾਣਾ ਪੈਂਦਾ ਆ। ਉਹ ਰਸਤਾ ਦੂਸਰੀ ਸਾਈਡ ਆ ਜਾਂਦਾ, ਇਹ ਰਸਤਾ ਦੂਸਰੀ ਸਾਈਡ ਹੋ ਜਾਂਦਾ ਆ। ਇਹ ਤੁਸੀਂ ਦੇਖੋ ਪਹਾੜ ਹੀ ਪਹਾੜ ਆਲੇ ਦੁਆਲੇ। ਤੇ ਆਹ ਰਸਤਾ ਦੇਖ ਲਓ, ਸਾਹਮਣੇ ਜਾ ਰਹੇ ਐਕਟਿਵਾ ਤੇ, ਉਹ ਵੀ ਇੱਦਾਂ ਹੀ ਲੰਘ ਕੇ ਇਹਨਾਂ ਨੂੰ ਜਾਣਾ ਪੈਂਦਾ ਆ ਖੱਡ ਦੇ ਵਿੱਚੋਂ ਦੀ। ਆਹ ਪੈਰ ਇੱਦਾਂ ਰੱਖਣੇ ਪੈਂਦੇ ਆ, ਮੋਟਰਸਾਈਕਲ ਇੱਦਾਂ ਚੱਲਦਾ ਇੱਥੇ। ਤੇ ਰੀਜ਼ਨ ਕਿਉਂਕਿ ਪਾਣੀ ਬਹੁਤ ਠੰਡਾ ਆ, ਸਿਆਲਾਂ ਦੇ ਦਿਨ ਵਾ। ਸਾਡੇ ਉੱਧਰ ਇੱਥੋਂ ਦਸ ਕਿਲੋਮੀਟਰ ਉੱਧਰ ਧੁੰਦ ਆ ਪੂਰੇ ਪੰਜਾਬ 'ਚ, ਤੇ ਇੱਥੇ ਧੁੱਪ ਚੜ੍ਹੀ ਹੋਊ ਆ। ਪਹਾੜ 'ਚ ਇਹ ਵੀ ਫਾਇਦਾ ਆ, ਇਹ ਕਹਿੰਦੇ ਇੱਥੇ ਧੁੰਦ ਨਹੀਂ ਪੈਂਦੀ, ਧੁੰਦ ਨਾ ਮਾਤਰ ਹੀ ਆ, ਹੁੰਦੀ ਨਹੀਂ ਇੱਥੇ ਪਹਾੜਾਂ ਦੇ ਵਿੱਚ। ਤਾਂ ਉੱਪਰ ਸਾਹਮਣੇ ਕਿੰਨੇ ਸੋਹਣੇ ਆਲ੍ਹਣੇ ਪੰਛੀਆਂ ਵੱਲੋਂ ਤਿਆਰ ਕੀਤੇ ਗਏ ਆ ਆਪਣੀਆਂ ਖੁੱਡਾਂ ਬਣਾ ਕੇ। ਦੇਖੋ ਕਿੱਦਾਂ ਜਾਣ ਲੱਗੇ ਐਕਟਿਵਾ। ਇੱਦਾਂ ਹੀ ਸਾਰਾ ਰਸਤਾ ਇੱਦਾਂ ਹੀ ਆ, ਤੇ ਇੱਦਾਂ ਹੀ ਸਾਰੇ ਰਸਤੇ ਸਾਰਾ ਸਾਲ ਲੋਕੀ ਲੰਘਦੇ ਆ। ਸਾਹਮਣੇ ਮੋਰ ਦੇਖ ਲਓ, ਇੱਦਾਂ ਹੀ ਜੰਗਲ 'ਚ ਨੋਰਮਲ ਵਾ ਇਹ ਮੋਰ, ਤਾਂ ਤੁਸੀਂ ਬਹੁਤ ਘੱਟ, ਤਿੰਨ ਚਾਰ ਮੋਰ ਹੀ ਆ। ਤੇ ਨੋਰਮਲ ਇਹ ਇੱਥੇ ਆਮ ਬਾਘ ਤੇਂਦੂਆ ਨੋਰਮਲ ਆ, ਇਹ ਜਾਂਦੇ ਰਸਤਿਆਂ 'ਤੇ ਵੀ ਮਿਲ ਜਾਂਦਾ ਆ। ਤੇ ਕੈਮਰਾ ਤਾਂ ਹੀ ਔਨ ਰੱਖਿਆ ਕਿ ਜੇ ਦਰਸ਼ਨ ਹੋ ਗਏ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਬਾਕੀ ਰਸਤਾ ਦੇਖੋ ਕਿੰਨਾ ਖਰਾਬ ਹੋ ਚੁੱਕਾ ਆ। ਇਹ ਖੱਡ ਵਾ, ਇਹ ਦੇਹਰੀਆਂ ਦੀ ਖੱਡ ਵਾ, ਦੇਹਰੀਆਂ ਦੀ ਜੀ। ਪਿੰਡ ਦੇਹਰੀਆਂ ਪੰਜਾਬ ਦਾ ਇਕਲੌਤਾ ਪਿੰਡ ਵਾ, ਜਿਸ ਪਿੰਡ ਨੂੰ ਵਿਚਾਰੇ ਨੂੰ ਸੜਕ ਨਸੀਬ ਨਹੀਂ ਹੋਈ, ਬਹੁਤ ਬੁਰਾ ਹਾਲ ਆ। ਤੇ ਆਹ ਉੱਪਰ ਜਿਹੜੇ ਘਰ ਵਾ, ਇਹ ਲੋਕੀ ਕਿੱਦਾਂ ਰਹਿੰਦੇ ਹੋਣਗੇ, ਧੰਨ ਵਾ ਇਹ ਜਿਹੜੇ ਲੋਕੀ ਉੱਪਰ ਘਰਾਂ 'ਚ ਰਹਿੰਦੇ ਆ ਇੱਥੇ। ਤਾਂ ਸਾਡੀ ਤਾਂ ਸਮਝ ਤੋਂ ਬਾਹਰ ਆ ਕਿ ਕੀ ਸੋਚ ਕੇ ਰਹਿੰਦੇ ਆ ਇੱਥੇ, ਇਹ ਕਿੱਦਾਂ ਜੀਵਨ ਕੱਟਦੇ ਆ। ਤੇ ਇਹ ਜੀ ਖੱਡ ਦੇ ਵਿੱਚ ਆਹ ਖੂਹ ਆ ਜੀ, ਖੱਡ 'ਚ ਰੁਕੇ ਆ। ਆਹ ਤੁਸੀਂ ਦੇਖ ਲਓ, ਸਾਰੀ ਖੱਡ ਲੰਘ ਕੇ ਜਾਣੀ ਪੈਂਦੀ ਆ। ਨਾਰਮਲ ਸਾਹਮਣੇ ਜਾਨਵਰ ਘੁੰਮਦੇ ਆ, ਮੋਰ ਵਗੈਰਾ। ਤੇ ਇਹ ਘਰਾਂ ਦਾ ਕਿੰਨਾ ਇੱਥੇ ਔਖਾ ਹੁੰਦਾ ਹੋਊਗਾ। ਸਾਹਮਣੇ ਘਰ ਵਾ, ਇਹ ਘਰ ਵਾਲੇ ਕਿੱਦਾਂ ਰਹਿੰਦੇ ਹੋਣਗੇ ਤੇ ਇਹ ਸੜਕ ਵਾਲੇ ਕਿੱਦਾਂ ਆਉਂਦੇ ਹੋਣਗੇ, ਇਹ ਸੋਚ ਤੋਂ ਪਰੇ ਆ, ਕਿਉਂਕਿ ਮੋਟਰਸਾਈਕਲ ਚੱਲਣਾ ਬਹੁਤ ਔਖਾ ਆ। ਫੋਰ ਬਾਈ ਫੋਰ ਗੱਡੀਆਂ ਇੱਥੇ ਫੇਲ ਹੋ ਜਾਂਦੀਆਂ ਆ। ਤੇ ਚਲੋ ਚੱਲਦੇ ਆ ਅੱਗੇ, ਜਿਸ ਪਿੰਡ ਦੀ ਆਪਣੀ ਅੱਜ ਮੰਜ਼ਿਲ ਆ ਉਸ ਪਿੰਡ ਵੱਲ ਜਾਵਾਂਗੇ। ਤੁਸੀਂ ਦੇਖ ਲਓ ਪਿੱਛੇ ਆ ਕਿੱਦਾਂ ਲੋਕੀ ਐਕਟਿਵਾ ਤੇ ਰਿਸਕ ਲੈ ਕੇ ਜਾਂਦੇ ਆ, ਤੇ ਬਹੁਤ ਔਖਾ ਆ, ਬਹੁਤ ਜ਼ਿਆਦਾ ਔਖਾ ਆ ਪਿੰਡਾਂ 'ਚ ਸਰਵਾਈਵ ਕਰਨਾ। ਆਹ ਦੇਖੋ, ਆਹ ਇੱਦਾਂ ਲੰਘ ਕੇ ਜਾਣਾ ਪੈਂਦਾ। ਆਹ ਲਾਈਫ ਵਾ, ਇਹ ਪਿੰਡਾਂ ਦੀ ਲਾਈਫ ਆ। ਆਲੇ ਦੁਆਲੇ ਸੋਹਣਾ ਲੱਗਦਾ ਹੋਊਗਾ ਤੁਹਾਨੂੰ, ਬਹੁਤ ਜ਼ਿਆਦਾ ਬਹੁਤ ਸੋਹਣਾ ਲੱਗਦਾ ਹੋਊਗਾ ਯਾਰ ਸਾਡਾ ਅੱਜ ਭਰਾ ਕਿੱਥੇ ਘੁੰਮਦਾ ਜੰਗਲ 'ਚ, ਆਲੇ ਦੁਆਲੇ ਇੰਨੇ ਸੋਹਣੇ ਪਹਾੜ ਵਾ, ਰਸਤਾ ਆ। ਪਰ ਯਾਰ ਤੁਸੀਂ ਇਹ ਬੰਦਿਆਂ ਦੀ ਜ਼ਿੰਦਗੀ ਸੋਚ ਸਕਦੇ ਕਿੱਦਾਂ ਦੀ ਹੋਊਗੀ ਜਿਹੜੇ ਆਹ ਰਸਤਿਆਂ 'ਤੇ ਜਾਂਦੇ ਆ। ਅੱਜ ਤਾਂ ਇਹ ਠੀਕ ਵਾ, ਸਿਆਲ ਦੇ ਦਿਨ ਵਾ, ਜਦੋਂ ਗਰਮੀਆਂ ਦੇ ਵਿੱਚ ਰੇਤਾ ਫੁੱਲੀ ਹੁੰਦੀ ਹੈ ਨਾ, ਉਦੋਂ ਮੋਟਰਸਾਈਕਲ ਵੀ ਨਹੀਂ ਲੰਘਦਾ। ਇਹ ਐਕਟਿਵਾ ਲਿਜਾਣ ਦਾ ਸੋਚ ਵੀ ਨਹੀਂ ਸਕਦੇ ਜਦੋਂ ਇੱਥੇ ਗਰਮੀਆਂ ਹੁੰਦੀਆਂ ਹੁੰਦੀਆਂ। ਬਹੁਤ ਔਖਾ ਆ, ਬਹੁਤ ਜ਼ਿਆਦਾ ਔਖਾ ਆ ਇੱਥੇ, ਦੱਸ ਨਹੀਂ ਸਕਦੇ। ਪੁਰਾਣੇ ਖੂਹ ਵੀ ਆ, ਬਹੁਤ ਪੁਰਾਣੇ ਖੂਹ ਆ ਇੱਥੇ। ਚੈੱਕ ਕਰਿਓ ਮਾੜਾ ਜਿਹਾ ਫਰੇਮ, ਕਿੰਨੀ ਸੋਹਣੀ ਲੋਕੇਸ਼ਨ ਵਾ। ਇਹ ਦੇਰੀਆਂ ਪਿੰਡ ਨੂੰ ਜਾਣ ਵਾਲਾ ਰਸਤਾ ਆ। ਇਹ ਪਿੰਡ ਨਾਰਮਲ ਇਹ ਰਸਤਿਆਂ ਤੋਂ ਨਿਕਲਦਾ ਆ, ਰੀਜ਼ਨ ਇੱਥੇ ਕੋਈ ਹੋਰ ਰਸਤਾ ਨਹੀਂ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਆਹ ਬਹੁਤ ਸੋਹਣੀ ਲੋਕੇਸ਼ਨ ਆ, ਬਹੁਤ ਜ਼ਿਆਦਾ ਸੋਹਣੀ। ਤੇ ਇਹੀ ਰਸਤਿਆਂ 'ਤੇ ਪਿੰਡ ਵਾਲੇ ਜਾਂਦੇ ਆ, ਤੇ ਇੱਥੋਂ ਇਹਨਾਂ ਦਾ ਸਾਰੇ ਜਿੰਨੇ ਵੀ ਅੱਗੇ ਪਿੰਡ ਵਾ, ਜਿੰਨੇ ਵੀ ਜਾਵਾਂਗੇ ਧਰਮਪੁਰ ਮਾਤਾ ਵੱਲ, ਉਹ ਸਾਰੇ ਪਿੰਡ ਇਸ ਰੋਡ ਤੋਂ ਹੀ ਨਿਕਲਦੇ ਆ। ਜਦੋਂ ਇਹ ਖੱਡ ਆ ਜਾਂਦੀ ਆ ਤਾਂ ਲੰਘ ਨਹੀਂ ਹੁੰਦਾ। ਬਹੁਤ ਖਤਰਨਾਕ ਜੰਗਲ ਆ। ਜੰਗਲ ਖਤਰਨਾਕ ਮੈਂ ਕਿਉਂ ਕਿਉਂ ਕਿਉਂਕਿ ਇੱਥੇ ਹਰੇਕ ਟਿੱਬੇ 'ਤੇ ਜਾਂ ਹਰੇਕ ਮੋੜ 'ਤੇ ਨਾਰਮਲੀ ਤੇਂਦੂਆ ਤੇ ਬਾਘ ਮਿਲ ਜਾਂਦਾ ਆ। ਕਈਆਂ ਨੂੰ ਇਸ ਚੀਜ਼ ਦਾ ਭੁਲੇਖਾ ਕਿ ਪੰਜਾਬ ਦੇ ਵਿੱਚ ਬਾਘ, ਹਾਂਜੀ ਵੀਰ ਜੀ, ਹੁਸ਼ਿਆਰਪੁਰ ਦੇ ਵਿੱਚ ਬਾਘ ਹੈਗੇ ਆ। ਯੂ ਪੀ ਦੇ ਵੀ ਮਾੜੇ ਹਾਲਾਤ ਆ ਇਸ ਪਿੰਡ ਦੇ। ਹਜੇ ਤੱਕ ਵੀ ਕੱਚੇ ਘਰ ਵਾ ਇੱਦਾਂ ਹੀ। ਆਹ ਖੂਹ ਆ।
ਇਹ ਹਾਲਾਤ ਤਾਂ ਬੜੇ ਮਾੜੇ ਆ ਇੱਥੇ।
ਆਹ ਤੇ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਵੋਟਾਂ ਲੈਣੇ ਦਾ ਮਸਲਾ ਕੌਣ ਪੁੱਛਦਾ। ਇੱਦਾਂ ਨਾ ਇਹ ਰਸਤੇ ਦਾ ਹਾਲਾਤ ਇੱਦਾਂ ਦਾ ਹੀ ਤੁਹਾਡੇ ਸਾਹਮਣੇ ਹੀ ਹੈ। ਇੱਥੇ ਦੁਨੀਆਂਦਾਰੀ ਦਾ ਕੋਈ ਸਮਝ ਨਹੀਂ ਲੱਗਦੀ। ਕੋਈ ਮਤਲਬ ਬਥੇਰਾ ਰੋਏ, ਮੈਂ ਸਰਪੰਚ ਰਿਹਾ ਖੁਦ।
ਅੱਛਾ ਜੀ।
ਆਪਣੇ ਸੰਧੂ ਸਾਹਿਬ ਡੀ ਸੀ।
ਅੱਛਾ ਜੀ।
ਤਾਂ ਉਹ ਜਿਹੜੀ ਕੋਈ ਗੱਲ ਦੇ ਦਿਲਚਸਪੀ ਲੈਂਦੇ, ਪਰ ਜਿਹੜਾ ਕੰਮ ਸਹੀ ਆ ਨਾ, ਉਹਨੂੰ ਮਤਲਬ ਬੜੀ ਦਿਲਚਸਪੀ ਨਾਲ ਲੈਂਦੇ।
ਹਾਂਜੀ, ਠੀਕ ਹੈ ਜੀ।
ਇੱਥੇ ਪਾਣੀ ਵੀ ਪੀਣ ਦਾ ਸੰਬੰਧ ਨਹੀਂ, ਉਹ ਡੀ ਬੋਰ ਕਰਾਇਆ ਉਹਨਾਂ ਨੇ।
ਅੱਛਾ ਜੀ।
ਫਿਰ ਸਕੂਲ ਵੀ ਸੈਂਟਰ ਮਤਲਬ ਜਾ ਕੇ ਢੋਲ ਵੇ ਬੱਚੇ ਨਿੱਕੇ ਨਿੱਕੇ ਮਤਲਬ ਪਿਓ ਪਾਉਂਦੇ ਆ ਪੇਪਰ।
ਅੱਛਾ ਜੀ।
ਉਹ ਵੀ ਮਤਲਬ ਇੱਥੇ ਕੀਤਾ, ਪੋਲਿੰਗ ਬੂਥ ਵੀ ਇੱਥੇ ਕੀਤਾ ਉਹਨਾਂ ਨੇ।
ਅੱਛਾ ਜੀ।
ਸੋ ਕੰਮ ਕੋ ਕਰਨਾ ਚਾਹੇ ਅਫਸਰ ਤਾਂ ਕਿਹੜਾ ਜਿਹੜਾ ਨਾ ਹੁੰਦਾ ਨਹੀਂ, ਪਰ ਕਰਕੇ ਨਹੀਂ ਰਾਜੀ ਕੋਈ ਵੀ, ਕੋਈ ਖਰਚਾ ਵੀ ਨਹੀਂ ਹੈ ਐਡਾ।
ਜੀ। ਉਹ ਖੱਡ ਤੋਂ ਹੀ ਲੋਕੀ ਆਉਂਦੇ ਆ ਇਹ ਚੋਂ?
ਖੱਡ 'ਚ।
ਤੇ ਜਦੋਂ ਪਾਣੀ ਭਰਦਾ ਇੱਥੇ?
ਪਾਣੀ ਭਰਦਾ ਜਿਸ ਵੇਲੇ, ਉਸ ਵੇਲੇ ਕੋਈ ਆਵਾਜਾਈ ਨਹੀਂ।
ਅੱਛਾ ਜੀ।
ਫਿਰ ਪੈਦਲ।
ਕੋਈ ਗੱਡੀ ਨਹੀਂ?
ਗੱਡੀ ਕਿੱਥੋਂ ਆਉਣੀ ਜਦ ਹੈ ਹੀ ਖੱਡ ਹੈ, ਖੱਡ 'ਚ ਗੱਡੀ ਕਿੱਥੋਂ ਆ ਜਾਣੀ ਹੈ?
ਤੇ ਜਾਨਵਰ ਹੈਗੇ ਆ?
ਜਾਨਵਰ ਬਹੁਤ ਹੈ ਇੱਥੇ।
ਬਾਘ ਤੇਂਦੂਆ?
ਬਾਘ ਤੰਦੂਏ ਵੀ ਹੈਗੇ ਨੇ।
ਅੱਛਾ ਜੀ।
ਜੰਗਲੀ ਜਾਨਵਰ ਫਸਲ ਇੱਥੇ ਨਹੀਂ ਹੋਣ ਦਿੰਦੇ। ਇਹ ਬੜੀ ਔਖੀ ਆ ਆਵਾਰਾ ਡੰਗਰ। ਯਾਨੀ ਕਿ ਕੋਈ ਵੀ ਜਿਹੜਾ ਮਸਲਾ ਵੋਟਾਂ ਤੱਕ ਹੀ ਸੀਮਤ ਹੈ। ਜਿਸ ਵੇਲੇ ਵੋਟਾਂ ਲੈਣ ਆਉਂਦੇ ਨੇ ਤਾਂ ਤਾਂ ਮਤਲਬ ਵੀ ਬੜੇ ਉਹ ਕਰਦੇ ਨੇ ਪਏ ਲਓ ਜੀ ਇਹ ਵੀ ਹੋ ਜਾਂਦਾ, ਉਹ ਵੀ ਹੋ ਜਾਂਦਾ।
ਅੱਛਾ ਜੀ।
ਬਾਅਦ 'ਚ ਕੋਈ ਮਸਲਾ ਵੋਟਾਂ ਦਾ, ਬਾਕੀ ਕੋਈ ਨਹੀਂ ਪੁੱਛਦਾ।
ਮਸਲਾ ਸਿਰਫ ਵੋਟਾਂ ਦਾ? ਅੱਛਾ ਜੀ।
ਜੇ ਪੁੱਛਣ ਤਾਂ ਅੱਜ ਤਾਈਂ ਹੁੰਦਾ ਹੀ ਨਾ, ਸੰਨ ਸੰਤਾਲੀ ਦਾ ਇਹ ਹਾਲ ਹੈ ਇੱਥੇ।
ਅੱਛਾ, ਸੰਤਾਲੀ ਦਾ ਇੱਦਾਂ ਦਾ ਪਿੰਡ ਇੱਦਾਂ ਹੀ ਪਿਆ।
ਇੱਦਾਂ ਹੀ ਪਿਆ, ਕੋਈ ਨਹੀਂ ਪੁੱਛਦਾ ਇੱਥੇ। ਬਥੇਰਾ ਰੰਡੀ ਰੋਣਾ ਰੋਂਦੇ ਉਸ ਵੇਲੇ ਤਾਂ ਉਹ ਡੀ ਸੀ ਸਾਹਿਬ ਨੇ ਫਿਰ ਇਹ ਸੜਕ ਸੁੜਕ ਦੇ ਕਾਗਜ਼ ਜਿਹੜੇ ਮਤਲਬ ਵੀ ਇਹ ਦਿੱਲੀ ਪਜਾਏ ਉੱਦਾਂ, ਮੁੜ ਕੇ ਮੁੜ ਕੇ ਕੀ ਨਾ ਜਾ ਕੇ ਕਿਸੇ ਨੂੰ ਪੁੱਛਿਆ ਹੀ ਨਹੀਂ।
ਅੱਛਾ ਜੀ। ਕਿਆ ਬਾਤ ਆ ਅੰਕਲ ਜੀ, ਬਹੁਤ ਬੁਰਾ ਹਾਲ ਆ ਯਾਰ।
ਬਹੁਤ ਬੁਰਾ ਕਿਹਾ ਅਸੀਂ ਤਾਂ, ਮੈਂ ਤਾਂ ਡੀ ਸੀ ਨੂੰ ਇੱਥੇ ਤੱਕ ਕਿਹਾ, ਮੈਂ ਕਿਹਾ ਜਾਂ ਤਾਂ ਸਾਨੂੰ ਇੱਥੋਂ ਕਿਤੇ ਕੱਢ ਦਿਓ, ਸਾਨੂੰ ਕਿਤੇ ਜਗ੍ਹਾ ਹੋਰ ਦੇ ਦਿਓ ਅਤੇ ਸਰਕਾਰ ਦੇ ਅੰਡਰ ਕਰ ਦਿਓ।
ਅੱਛਾ ਜੀ। ਜੀ। ਕਿੱਥੋਂ ਨਾਲੋਂ ਮਾੜਾ ਹਾਲ ਆ ਜੀ?
ਯੂ ਪੀ ਨਾਲੋਂ ਮਾੜਾ ਹਾਲਾਤ ਹੈ ਇੱਥੇ ਦਾ।
ਇਹ
ਮੈਂ ਡੀ ਸੀ ਸਾਹਿਬ ਨੂੰ ਇਹੋ ਸਵਾਲ ਕੀਤਾ, ਮੈਂ ਕਿਹਾ ਸਰ ਮੈਂ ਉੱਥੇ ਜਨਮ ਲੈ ਲਿਆ, ਪਰ ਮੈਨੂੰ ਅੱਜ ਤੱਕ ਇਹੋ ਹੀ ਨਹੀਂ ਪਤਾ ਲੱਗਾ ਵੀ ਇਹ ਪਿੰਡ ਕਿਹੜੀ ਸਟੇਟ ਦਾ ਜਿਹਦਾ ਸੁਧਾਰ ਨਹੀਂ ਹੋ ਸਕਿਆ। ਮੈਂ ਤਾਂ ਉਹ ਅਪੀਲ ਦੱਸੋ, ਜਿੱਥੇ ਮਤਲਬ ਕੋਈ ਸੁਵਿਧਾ ਹੀ ਨਹੀਂ ਹੈ ਉੱਥੇ ਅਪੀਲ ਤਾਂ ਕਰਨਾ ਹੀ ਹੈ।
ਇਹ ਫੀਲ ਕਰਦੇ ਅੰਕਲ ਜੀ ਕਿ ਗਲਤ ਜਗ੍ਹਾ ਜਨਮ ਲੈ ਲਿਆ।
ਗਲਤ ਜਗ੍ਹਾ ਜਨਮ ਲੈ ਲਿਆ।
ਦੇਖੋ ਮਾਤਾ ਹੁਣੀ ਕਿੰਨੀ ਤਪੱਸਿਆ ਕਰਕੇ ਇਹ ਕਰਦੇ ਆ ਹਨਾ, ਮਤਲਬ ਬਹੁਤ ਔਖਾ ਆ ਆਹੀ ਲੱਕੜਾਂ ਬਾਲ ਕੇ।
ਹਾਂਜੀ ਹਾਂਜੀ ਹਾਂਜੀ, ਔ ਬਹੁਤ ਔਖਾ।
ਹਾਂ, ਕੋਈ ਵੀ ਸੁਵਿਧਾ ਨਹੀਂ ਹੈ ਇੱਥੇ, ਸਿਰਫ ਇੱਕ ਆਬ ਹਵਾ ਤੋਂ ਬਗੈਰ ਕੋਈ ਸੁਵਿਧਾ ਨਹੀਂ ਹੈ।
ਕੀ ਕਰਨਾ ਸੋਹਣੇ ਨੂੰ,
ਬੇਕਾਰ।
ਹੈਂ? ਪਹਾੜਾਂ ਨੂੰ ਕੀ ਕਰਨਾ, ਚੰਗ ਚੰਗੀ ਹਵਾ ਨੂੰ ਕੀ ਕਰਨਾ ਜੇ ਖਾਣ ਲਈ।
ਹਾਂਜੀ ਹਾਂਜੀ, ਜੇ ਮਤਲਬ ਖਾਣ ਨੂੰ ਨਹੀਂ ਚਾਹੀਦਾ ਲੱਭਦਾ, ਲਾਉਣ ਨੂੰ ਨਹੀਂ ਚਾਹੀਦਾ ਲੱਭਦਾ, ਫਿਰ ਕੀ ਕਰਨਾ? ਜੋ ਮਰਜ਼ੀ ਵੀ ਆ ਮਤਲਬ ਕਹਿ ਲਈਏ, ਜਦੋਂ ਕਿ ਸੁਵਿਧਾ ਹੀ ਨਹੀਂ ਕੋਈ ਐਡੀ ਕੋਈ ਉੱਥੇ, ਐਵੇਂ ਟਾਈਮ ਪਾਸ ਕਰਨੇ ਵਾਲੀ ਗੱਲ ਹੈ।
ਬਾਕੀ
ਸਰਕਾਰ ਵੀ ਕਿਹੜੀ ਸੁਣਾਈ ਕਰਦੀ ਹੈ?
ਹਾਂਜੀ,
ਮਤਲਬ ਸਰਕਾਰ ਵੀ ਕਿਹੜੀ ਸੁਣਾਈ ਕਰਦੀ ਹੈ, ਕੋਈ ਸੜਕ ਨਹੀਂ, ਕੋਈ ਕੁਛ ਨਹੀਂ।
ਅੱਛਾ ਜੀ। ਤੇ ਮਾਤਾ ਜੀ ਇੱਦਾਂ ਹੀ ਫਿਰ ਗੁਜ਼ਾਰਾ ਕਰਦੇ ਆ?
ਮਨੋ ਇੱਦਾਂ ਹੀ ਕਰਦੇ ਆ, ਮਨੋਤੇ ਪੈਦਲ ਜਾਂਦੇ ਹਾਂ ਅਸੀਂ। ਮਨੋਤੇ ਕਿੱਥੇ ਨੇਗੇ?
ਅੱਛਾ ਜੀ, ਹਾਂ, ਇਹ ਤਾਂ ਦਸ ਬਾਰਾਂ ਕਿਲੋਮੀਟਰ ਵਾ।
ਉਹ ਜਿਹੜਾ ਡੈਮ ਹੈ, ਜਿਹੜਾ ਖੱਡੋ ਖੱਡ ਹੁੰਦੇ। ਹਾਂਜੀ।
ਫਿਰ ਲੱਕੜਾਂ ਇਹ ਕੀ ਕਰਦੇ ਹੋ ਜੀ?
ਇਹ ਲੱਕੜਾਂ ਬਾਲਣੀਆਂ, ਅੱਗ ਸੇਕਣੀ ਹੈ, ਹੋਰ ਰੋਟੀਆਂ ਬਾਲਣ, ਫਿਰ ਰੋਟੀਆਂ ਪਕਾਉਣੀਆਂ।
ਚੁੱਕ ਚੁੱਕ ਕੇ ਹਨਾ, ਬਹੁਤ ਇੱਦਾਂ ਹੀ ਗੁਜ਼ਾਰਾ ਹੁੰਦਾ ਜੀ।
ਇੱਦਾਂ ਹੀ ਹੁੰਦਾ ਹੁਣ ਜੰਗਲਾਂ 'ਚ, ਇੱਦਾਂ ਹੀ ਹੋਣਾ, ਹੋਰ ਕਿੱਦਾਂ ਹੋਣਾ।
ਬਹੁਤ ਔਖਾ ਹੈ ਅੰਕਲ ਜੀ ਫਿਰ ਤਾਂ।
ਬਹੁਤ ਔਖਾ, ਕੋਈ ਸੁਵਿਧਾ ਇੱਥੇ ਹੈ ਹੀ ਕਿਸੇ ਕਿਸੇ ਵਜ੍ਹਾ ਦੀ ਹੈ ਨਹੀਂ।
ਇਹ ਉੱਪਰ।
ਇੱਦਾਂ ਦੇ ਹਾਲਾਤ ਹੈ, ਕੀ ਦੱਸੀਏ। ਟਾਈਮ ਪਾਸ ਕਰਨੇ ਆਏ ਅਸੀਂ ਇੱਥੇ, ਕੋਈ ਹੋਸਪਿਟਲ ਦੀ ਇੱਥੇ ਸੁਵਿਧਾ ਨਹੀਂ ਹੈ।
ਅੱਛਾ ਜੀ,
ਮਤਲਬ ਵੀ ਬੰਦਾ ਬਿਮਾਰ ਹੋ ਜਾਏ ਤਾਂ ਕੋਈ ਆੜਾ ਟਾਈਮ ਉਹਨੂੰ ਲਿਜਾਣ ਦਾ ਕੋਈ ਬੰਦੋਬਸਤ ਨਹੀਂ ਹੈ।
ਬੰਦੋਬਸਤ ਕਿੱਥੇ ਹੈ? ਅਸੀਂ ਦੇਖ ਲੈ ਬਾੜੇ ਲਾੜੀਏ ਦਾ ਮੁੰਡਾ ਹੋਇਆ ਤਾਂ ਅਸੀਂ ਦੇਖ ਲੈ ਜਾ ਕੇ ਚਾਰ ਹਸਪੀਟਲ ਫਿਰੀ ਕੇ ਤਾਂ ਅਸੀਂ ਦਸੂਹੇ ਦੋਵੇਂ ਮੁਕੇਰੀਆਂ ਜਾ ਕੇ ਅਸੀਂ ਪ੍ਰਾਈਵੇਟ ਅਸੀਂ ਕੇਸ ਕਰਾਇਆ।
ਜਦੋਂ ਨਿਆਣਾ ਨਿੱਕਾ ਹੁੰਦਾ ਔਖਾ ਹੁੰਦਾ ਨਾ।
ਔਖਾ ਹੁੰਦਾ ਫਿਰ ਗੱਡੀਆਂ ਮੋਟਰਾਂ 'ਚ ਜਾਣਾ ਹੈ ਹੀ ਨਹੀਂ।
ਪਿੰਡ 'ਚ ਕੋਈ ਹਸਪੀਟਲ ਹੈ ਨਹੀਂ? ਤੇ ਸਕੂਲ?
ਸਕੂਲ ਤਾਂ ਹੈਗਾ ਅੱਠਵੀਂ ਤੀਕਰ, ਅੱਠਵੀਂ ਤੀਕਰ ਹੈ।
ਅੱਠਵੀਂ ਤੱਕ।
ਅੱਛਾ ਜੀ, ਅੱਠਵੀਂ ਤੱਕ ਹੈਗਾ ਨਾ।
ਹੋਰ ਤਾਂ ਹੋਰ ਜਿਹੜੀਆਂ ਮਤਲਬ ਇੱਥੇ ਉਹ ਲੇਡੀ ਬੱਚਿਆਂ ਵਾਲੇ, ਬੱਚਿਆਂ ਦਾ ਕੋਈ ਵੀ ਕੰਮ ਹੈ ਜਾ ਕੇ ਉਹ ਮਨੋਤੇ ਕਰਾਉਣਾ ਪੈਂਦਾ। ਛੋਟੇ ਛੋਟੇ ਬੱਚੇ ਜਿਹੜੇ, ਉਹ ਜਨਾਨੀਆਂ ਨੂੰ ਲੈ ਕੇ ਜਾਣਾ ਪੈਂਦਾ ਖੱਡ 'ਚੋਂ,
ਖੱਡ 'ਚੋਂ।
ਹਾਂ, ਟੀਕੇ ਲਵਾਉਣ ਵੀ ਅਸੀਂ ਥਾਣੇ ਫਿਰਦੇ ਹਾਂ ਮਣੋਤਿਆਂ।
ਟੀਕੇ ਲਵਾਉਣ ਮਤਲਬ ਮਨੋਤੇ ਜਾਣਾ ਪੈਂਦਾ। ਹੋਰ ਤਾਂ ਹੋਰ ਹੈ।
ਹੋਰ ਕਿਆ, ਇੱਥੇ ਕੋਈ ਡਾਕਟਰ ਨਹੀਂ ਪੁੱਜਦਾ ਇੱਥੇ, ਨਾ ਕੋਈ ਸੁਣਾਈ ਕਰਦਾ।
ਬਹੁਤ ਹਾਲਾਤ, ਘਰ ਹਜੇ ਤੱਕ ਵੀ ਕੱਚੇ ਪਏ ਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਸਾਰਾ ਪਿੰਡ ਕੱਚਾ ਪਿਆ ਜੀ।
ਆਹ ਤਕਰੀਬਨ ਆ ਮਤਲਬ ਐਵੇਂ ਕਿਸੇ ਦਾ ਹੋਏਗਾ ਕੋਈ ਨਹੀਂ ਤਾਂ ਬਾਕੀ ਕੱਚਾ ਹੀ ਹੈ।
ਕਿੰਨੀ ਉਮਰ ਹੋ ਗਈ ਅੰਕਲ ਜੀ ਆਪਣੀ?
ਉਮਰ ਮੇਰੀ ਹੋ ਗਈ ਪੈਂਹਠ ਸਾਲ।
ਪੈਂਹਠ ਸਾਲ ਹਨਾ।
ਹਾਂਜੀ।
ਫਿਰ ਤਾਂ ਕਹਿੰਦੇ ਨਿਆਣਿਆਂ ਦਾ ਵੀ ਔਖਾ ਇੱਥੇ ਹਨਾ,
ਨਿਆਣਿਆਂ ਦਾ ਬਹੁਤ ਔਖਾ, ਇਹੀ ਫੀਲ ਕਰਦੇ ਆ ਮਤਲਬ
ਕੁੜੀਆਂ ਮੁੰਡੇ ਵਿਆਹ ਕਿੱਦਾਂ ਹੁੰਦੇ ਹੋਣਗੇ?
ਵਿਆਹ ਇੱਦਾਂ ਕੋਈ ਵਿਧੀ ਦਾ ਲਿਖੇ ਵਾਲੀ ਗੱਲ ਹੈ। ਵਿਆਹ ਨੂੰ ਮਤਲਬ ਪਿਆ ਜੇ ਹੋਰ ਹੋਰ ਵਿਆਹ ਦਾ ਕਿਹੜਾ ਸਾਧਨ ਹੈ ਇੱਥੇ? ਕੋਈ ਬਾ ਕੁੜੀ ਦਿੱਲੀ ਕੇ ਰਾਜੀ ਨਹੀਂ ਦੇਣੀ ਤਾਂ ਇੱਕ ਪਾਸੇ ਕੁੜੀ ਲੀਣੇ ਦੇ ਬਾਰੇ 'ਚ ਵੀ ਸੋਚਦੇ ਜਿਹੜੇ ਪੜ੍ਹੇ ਲਿਖੇ ਮੁੰਡੇ ਨੇ, ਵੀ ਆਵਾਜਾਈ ਦੀ ਸੁਵਿਧਾ ਕੋਈ ਨਹੀਂ ਹੈ।
ਹੂੰ
ਬੰਦਾ ਕਿਆ ਕਰ ਸਕਦਾ, ਮਤਲਬ ਰੋ ਰੰਡੀ ਰੋਣੇ ਰੋ ਸਕਦਾ ਨਾ ਸਰਕਾਰਾਂ ਅੱਗੇ, ਕਰਨਾ ਤਾਂ ਉਹਨਾਂ ਦੇ ਹੱਥ ਹੈ। ਕੀ ਦੱਸੀਏ, ਟਾਈਮ ਪਾਸ ਕਰਨੇ ਵਾਲੀ ਗੱਲ ਹੈ।
ਵਾਕਿਆ ਅੰਕਲ ਜੀ, ਟਾਈਮ ਪਾਸ ਵਾਲੀ ਗੱਲ ਹੈ ਜੀ।
ਹਾਂਜੀ।
ਦੋਸਤੋ, ਇਹ ਪਿੰਡ ਦੇਰੀਆਂ ਆ, ਦੇਰੀਆਂ ਪਿੰਡ 'ਚ ਖੜੇ ਆ ਤੇ ਜੋ ਤੁਹਾਨੂੰ ਹਾਲਾਤ ਆ, ਇਹ ਮੌਜੂਦਾ ਸਰਪੰਚ ਸਾਹਿਬ ਆਪਣੇ ਹਾਲਾਤ ਦੱਸ ਰਿਹਾ ਕਿ ਹੋਰ ਤਾਂ ਕਿਸੇ ਨੇ ਕੀ ਦੱਸਣਾ ਕਿ ਜਿੰਨੇ ਹਾਲਾਤ ਮਾੜੇ ਆ ਇਸ ਪਿੰਡ ਦੇ, ਪਿੰਡ ਨੂੰ ਕੋਈ ਰਸਤਾ ਨਹੀਂ ਹੈਗਾ, ਖੱਡਾਂ 'ਚ ਲੋਕੀ ਜਾਂਦੇ ਆ, ਬਹੁਤ ਬੁਰਾ ਹਾਲ ਆ ਪਿੰਡ ਦਾ।
ਸੰਤਾਲੀ ਕੇ ਬਾਅਦ ਕੋਈ ਆਜ਼ਾਦੀ ਮਿਲੀ ਨਹੀਂ ਸਾਨੂੰ।
ਅੱਛਾ ਜੀ।
ਬੱਚੇ ਸਾਡੇ ਤਿੰਨ ਕਿਲੋਮੀਟਰ ਤੁਰ ਕੇ ਜਾਂਦੇ ਦੂਏ ਧਰਮਪੁਰ ਨੂੰ।
ਬਾਬਾ ਜੀ ਮੇਨ।
ਡੇਰੀਆਂ ਜਾਣਾ, ਡੇਰੀਆਂ ਰਸਤਾ ਨਹੀਂ, ਖੜਾ ਨਹੀਂ ਕਰਨਾ ਕੋਈ।
ਅੱਛਾ ਜੀ।
ਫਿਰ ਗੜ ਲੱਗੀ ਹੋਣ, ਉਹਨਾਂ ਨੇ ਵੀ ਇਹੀ ਸਵਾਲ ਸਾਡੇ ਅੱਗੇ ਰੱਖਿਆ ਕਿ ਉੱਧਰ ਰਾਹ ਖੜਾ ਕੋਈ ਨਹੀਂ, ਅਸੀਂ ਨਹੀਂ ਜਾਣਾ, ਰਿਸ਼ਤਾ ਨਹੀਂ ਉੱਧਰ ਕਰਨਾ।
ਅੱਛਾ ਜੀ। ਅਸੀਂ ਰਿਸ਼ਤਾ ਨਹੀਂ ਕਰਨਾ। ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਰਿਸ਼ਤਾ ਨਹੀਂ ਅਸੀਂ ਉੱਧਰ ਕਰਨਾ। ਫਿਰ ਉਹ ਸਾਨੂੰ ਕਿਹੜੀ ਇਹ ਨਾ ਕੋ ਕੁੜੀ ਦਿੰਦਾ ਨਾ ਲੈ ਜਾਂਦਾ।
ਆ ਕਹਿੰਦੇ ਮੁੰਡੇ ਬਹੁਤ ਵਿਚਾਰੇ ਇੱਥੇ ਕੁਆਰੇ ਆ ਇਸ ਟਾਈਮ।
ਇਸ ਵੇਲੇ ਚਾਲੀ ਪੰਤਾਲੀ ਮੁੰਡੇ ਹੋਣੇ ਕੁਆਰੇ, ਜਿਹੜੇ ਪੜ੍ਹੇ ਲਿਖੇ ਨੇ।
ਅੱਛਾ ਜੀ। ਅੱਛਾ ਜੀ।
ਅਨਪੜ੍ਹ ਤਾਂ ਕੋਈ ਖਾਸ ਹੈ ਨਹੀਂ, ਕੋਈ ਹੋਊਗਾ ਬਿਰਲਾ, ਨਹੀਂ ਤਾਂ ਬਾਰਾਂ ਬਾਰਾਂ ਦਸ ਦਸ ਬਾਰਾਂ ਬਾਰਾਂ ਜਮਾਤੀ ਪੜ੍ਹੇ ਸਾਰੇ।
ਅੱਛਾ ਜੀ। ਅੱਛਾ ਜੀ।
ਤੇ ਹੁਣ ਉਹ ਕਿਆ ਕਰਨਾ ਫਿਰ, ਕੁਆਰੇ ਫਿਰ ਆ ਜਾਣੇ ਸੀਗੇ।
ਬਾਈ, ਪਹਿਲਾਂ ਵਾਲੇ ਹਾਲਾਤ ਤੇ ਹੁਣ ਹਾਲਾਤ 'ਚ ਕੀ ਫਰਕ ਵਾ ਜੀ?
ਪਹਿਲਾਂ ਤਾਂ ਸਾਡੇ ਬਹੁਤ ਹਾਲਾਤ ਮਾੜੇ ਸੀ।
ਅੱਛਾ ਜੀ।
ਇਹ ਤਾਂ ਭਾਈ ਬਹੁਤ ਲੜਕੀਆਂ ਇੱਥੇ ਸਾਡੀਆਂ ਜਾਂਦੀਆਂ ਸਵੇਰੇ ਨੂੰ ਪੜ੍ਹਨ, ਪੈਦਲ ਹੀ ਜਾਂਦੀਆਂ, ਤਿੰਨ ਕਿਲੋਮੀਟਰ ਪੈਂਦਾ ਧਰਮਪੁਰ।
ਖਾ ਬੱਚਿਆਂ ਦਾ ਸਕੂਲ ਤੋਂ ਜਾਣਾ ਨਾ। ਹਾਂਜੀ। ਅੱਛਾ ਜੀ।
ਹਾਂਜੀ। ਤੇ ਇੱਧਰ ਆ ਸਾਨੂੰ ਸਾਰਾ ਤਾਂ ਹੈਗਾ ਭੁੰਗਾ ਬਲਾਕ ਤੇ ਹੁਸ਼ਿਆਰਪੁਰ ਤੇ ਸੜਕ ਦੀ ਹੈ ਸਾਨੂੰ ਤਾਂ, ਨਾ ਕੋਈ ਇੱਥੇ ਡਿਸਪੈਂਸਰੀ ਹੈ, ਨਾ ਕੋਈ ਕੁਛ ਵੀ ਹੈ ਨਹੀਂ ਇੱਥੇ, ਨਾ ਕੋਈ ਡਾਕਟਰ ਹੈ।
ਜੀ।
ਤੇ ਸਾਨੂੰ ਤਾਂ ਫਿਰ ਇੱਥੇ ਕੋਈ ਰਾਤ ਦਿਨ ਹੋ ਜਾਏ ਤੇ ਫਿਰ ਕਿ ਬਿਮਾਰ ਸਮਾਰ ਹੋ ਜਾਏ ਤਾਂ ਲੈ ਕੇ ਜਾਣਾ ਪੈਂਦਾ ਗਾ ਦਸੂਹਾ।
ਓਕੇ।
ਗੱਡੀ ਰਸਤਾ ਕਾ ਹੈ ਨਹੀਂ, ਇਹ ਬਾਰਿਸ਼ ਪੈ ਜਾਏ ਤਾਂ ਮਰੇ ਇੱਥੇ।
ਅੱਛਾ ਜੀ।
ਹਾਂਜੀ।
ਭਾਜੀ, ਆਹ ਹਾਲਾਤ ਆ ਜੀ ਪਿੰਡ ਦੇ। ਇਹ ਭਾਜੀ ਜਿਹੜੀ ਆਹ ਜਾਂਦੀ ਆ ਨਹਿਰ ਜਾਂਦੀ ਆ, ਇਹ ਖੱਡ ਕਹਿੰਦੇ ਆ।
ਹਾਂਜੀ ਹਾਂਜੀ
ਕੈਮਰਾ ਮਾਰਿਓ ਮਾੜਾ ਜਿਹਾ ਇੱਧਰ। ਇਹ ਖੱਡ ਮਤਲਬ ਇਦਾਂ ਹੀ ਆ, ਸ਼ੁਰੂ ਤੋਂ ਇਦਾਂ ਹੀ ਆ ਜੀ?
ਹਾਂਜੀ, ਸ਼ੁਰੂ ਤੋਂ ਇੱਦਾਂ ਹੀ ਹੈ ਜੀ।
ਤੇ ਮੰਨ ਲਓ ਬਾਈ ਚਾਂਸ ਜਦੋਂ ਇੱਥੇ ਅ, ਬਾਰਿਸ਼ ਵਗੈਰਾ ਆ ਜਾਂਦੀ ਆ, ਫਿਰ ਕੀ ਹਾਲਾਤ ਹੁੰਦੇ ਆ ਭਾਜੀ?
ਹਾਂਜੀ ਹਾਂਜੀ, ਇਹ ਫਿਰ ਪਾਣੀ ਚੜ ਜਾਂਦਾ, ਸਾਨੂੰ ਦਿੱਕਤ ਹੋ ਜਾਂਦੀ ਹੈ, ਰਸਤਾ ਰੁੜ ਜਾਂਦਾ। ਇਹ ਦੇਖੋ ਤਾਂ ਇਹ ਵੀ ਰੁੜ ਗਿਆ ਜੀ।
ਅੱਛਾ ਜੀ।
ਹਾਂਜੀ ਹਾਂਜੀ, ਇਹ ਸਾਰਾ ਰੁੜ ਗਿਆ ਜੀ, ਨਾ ਇੱਥੇ ਗੱਡੀ ਮੋਟਰ ਆਉਣ ਨੂੰ ਰਸਤਾ ਹੀ ਨਹੀਂ ਰਿਹਾ ਜੀ।
ਅੱਛਾ ਜੀ।
ਇਹ ਤੁਸੀਂ ਅਗਲਾ ਮੋੜ ਦੇਖੋ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਆ ਜਿੱਦਾਂ ਕਾ- ਕਾਫੀ ਖਰਾਬ ਆ ਰਸਤਾ ਨਾ।
ਹਾਂਜੀ, ਇਹ ਸਾਰੇ ਇਹ ਪੰਜ ਛੇ, ਇਹ ਦੋ ਤਿੰਨ ਦਿਨ ਹੀ ਹੋਏ ਆ ਜੀ।
ਇਹ ਬਾਰਿਸ਼ ਕਿੰਨੇ ਕੁ ਦਿਨ ਪਹਿਲਾਂ ਹੋਈ ਆ ਭਾਜੀ ਇੱਥੇ? ਅੱਛਾ ਜੀ।
ਅੱਜ ਵੀ ਹੋਈ ਆ ਬਾਰਿਸ਼।
ਅੱਜ ਤਾਂ ਥੋੜੀ ਹੋਈ ਹੈ ਜੀ।
ਭਾਜੀ ਫੇਰ ਤਾਂ
ਇਹ ਦੇਖ ਲਓ ਜੀ, ਇੱਥੇ ਆਉਣ ਨੂੰ ਰਸਤਾ ਹੈ ਹੀ ਨਹੀਂ।
ਇਹ ਤਾਂ ਬਿਲਕੁਲ ਹੀ ਖਰਾਬ ਹੋ ਗਿਆ ਭਾਜੀ।
ਹਾਂਜੀ ਹਾਂਜੀ, ਇੱਥੋਂ ਨਿਕਲ ਨਹੀਂ ਸਕਦਾ, ਮੋਟਰਸਾਈਕਲ ਨਹੀਂ ਜਾ ਸਕਦਾ।
ਭਾਜੀ ਨਿਆਣੇ ਕਿੱਦਾਂ ਸਕੂਲੇ ਪੜ੍ਹਨ ਜਾਂਦੇ ਹੋਣਗੇ, ਮੈਂ ਤਾਂ ਇਸ ਗੱਲ ਤੇ ਹੈਰਾਨ ਆ, ਹਨਾ ਜੀ?
ਹਾਂਜੀ, ਬੜੀ ਔਖਾ ਹੀ ਹੈ ਜੀ। ਹਾਂਜੀ ਹਾਂਜੀ
ਨਿਆਣਿਆਂ ਦਾ ਸਕੂਲ ਚ ਆ, ਘਰਾਂ ਦੇ ਵਿੱਚ ਕਿੱਦਾਂ ਆਲੇ ਦੁਆਲੇ।
ਹਾਂਜੀ ਹਾਂਜੀ।
ਇਹ ਬਾੜ ਕਿਉਂ ਲਾਉਂਦੇ ਆ ਭਾਜੀ ਇਦਾਂ ਇਹ?
ਇਹ ਬਾੜ ਆਪਣੀ ਖੇਤੀ ਵਾਸਤੇ ਜੀ, ਇਹ ਲੋਕਾਂ ਨੇ ਜ਼ਮੀਨਾਂ ਦਿੱਤੀਆਂ, ਲੋਕਾਂ ਨੇ ਦਾਨ ਕੀਤਾ ਵੀ ਸੜਕ ਬਣਨੀ ਚਾਹੀਦੀ ਸਾਡੇ ਪਿੰਡ, ਸਾਰੇ ਮਿੱਟੀ ਨਾਲ ਲਿਬੜ ਜਾਂਦੇ ਆ।
ਅੱਛਾ ਜੀ, ਅੱਛਾ ਜੀ,
ਇਹ ਇੱਧਰ ਇਹ ਦੇਖੋ, ਇਹ ਮਕਾਨ ਦਾ ਜਿਹੜਾ ਡੰਗਾ ਇੱਥੇ ਹੈ ਨਹੀਂ।
ਅੱਛਾ ਜੀ।
ਹਾਂਜੀ ਹਾਂਜੀ, ਮਕਾਨ ਦਾ।
ਭਾਜੀ ਜਿਹੜੀ ਇੱਕ ਸਟੋਰੀ ਇੱਥੇ ਸਾਨੂੰ ਪਤਾ ਲੱਗੀ ਸੀ, ਦੋ ਔਰਤਾਂ ਨੂੰ ਬਾਘ ਦੇ ਬਾਘ, ਉਹ ਕੀ ਗੱਲ ਹੋਈ ਸੀਗੀ ਜੀ?
ਹਾਂਜੀ ਹਾਂਜੀ, ਬਾਘ ਨੇ ਖਾਧਾ ਸੀ। ਉਹ ਜੰਗਲ ਨੂੰ ਗਏ ਸੀਗੇ ਆਪਣੇ ਪੱਠੇ ਲੈਣ, ਉਹ ਕਰਕੇ ਫਿਰ ਉੱਥੇ ਬਾਘ ਅੱਗੇ ਬੈਠਾ ਸੀ ਤੇ ਉਹਨਾਂ ਨੇ ਫਿਰ ਬਾਘ ਨੇ ਉਹਨਾਂ ਨੂੰ ਢਾਹ ਲਿਆ ਸੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਆਹ ਹਾਲਾਤ ਆ ਪਿੰਡ ਦੇ, ਬਾਕੀ ਤੁਸੀਂ ਦੇਖ ਲਓ, ਇਦਾਂ ਬਾੜਾਂ ਰੱਖ ਕੇ ਕਰਨੀਆਂ ਪੈਂਦੀਆਂ। ਬਹੁਤ ਬੁਰਾ ਹਾਲ ਆ ਦੋਸਤੋ, ਬਹੁਤ ਜ਼ਿਆਦਾ।